ਆਮ ਆਦਮੀ ਪਾਰਟੀ ਦੇ ਬਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਬਾਬਾ ਸਾਹਿਬ ਦੇ ਖਿਲਾਫ ਵਰਤੀ ਗਈ ਸ਼ਬਦਾਵਲੀ ਨੂੰ ਲੈ ਕੇ ਗੁਰਦਾਸਪੁਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਤੇ ਡੇਰਾ ਬਾਬਾ ਨਾਨਕ ਤੋਂ ਵਿਦਾਇ ਗੁਰਦੀਪ ਰੰਦਾਵਾ ਪੰਸਬਤ ਦੇ ਚੇਅਰਮੈਨ ਰਮਨ ਬਹਿਲ ਆਮ ਆਦਮੀ ਪਾਰਟੀ ਦਿਨਾਂਗਰ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਚੇਤੌਰ ਤੇ ਸ਼ਿਰਕਤ ਕੀਤੀ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਚ ਸ਼ਾਮਿਲ ਹੋਏ ਪ੍ਰਦਰਸ਼ਨਕਾਰੀਆਂ ਨੇ ਅਮਿਤ ਸ਼ਾਹ ਦੇ ਖਿਲਾਫ ਨਾਅਰੇਬਾਜੀ ਵੀ ਕੀਤੀ ਅਜਿਹਾ ਕਿ ਤਾਂ ਪਹਿਲਾ ਵੀਡੀਓ ਵਾਇਰਲ ਹੋਈ ਹੈ ਬੜੀ ਸ਼ਰਮਨਾਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜੇ ਸੰਵਧਾਨ ਦੇ ਨਿਰਮਾਤਾ ਨੇ ਬਾਬਾ ਸਾਹਿਬ ਉਮੀਦਵਾਰ ਉਹਨਾਂ ਦੇ ਪ੍ਰਤੀ ਬੜੀ ਭੜੀ ਚੁਪਤਾਵਲੀ ਵਰਤੀ ਹੈ ਜਿਹਦੇ ਨਾਲ ਹਿੰਦੁਸਤਾਨੀਆਂ ਦਾ ਜਿਹੜਾ ਦਿਲ ਜਿਹੜਾ ਬਰਲੁੰਦ ਰਿਆ ਗਿਆ ਮੈਂ ਪੁਰਜੋਰ ਮੰਗ ਕਰਦਾ ਰਾਸ਼ਟਰਪਤੀ ਸਾਹਿਬ ਕੋਲ ਪ੍ਰਧਾਨ ਮੰਤਰੀ ਕੋ ਕਿ ਇਹਨੂੰ ਤੁਰੰਤ ਆਪਣੇ ਦੇ ਅਹੁਦੇ ਤੋਂ ਨੂੰ ਬਰਖਾਸਤ ਕਰਨਾ ਚਾਹੀਦਾ ਹੈ ਔਰ ਉਹਨੂੰ ਅਮੇਚਾਨ ਨੂੰ ਇਹਦੀ ਮਾਫੀ ਜਿਹੜੀ ਉਹ ਲੋਕਾਂ ਦੇ ਸਾਹਮਣੇ ਮੰਗਣੀ ਚਾਹੀਦੀ ਹੈ ਆਪਣੀ ਗਲਤੀ ਦਾ ਅਹਿਸਾਸ ਕਰਨਾ ਚਾਹੀਦਾ ਅਗਲੀ ਗੱਲ ਆ ਕਿ ਮੈਂ ਵੇਖਤਾ ਆ ਕਿ ਪਿਛਲੇ ਖਰੌਰੀ ਬਾੜ ਤੇ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਨੇ ਉਹ ਲਾ ਕੇ ਬੈਠੇ ਆ ਅਮਰੀਕਾ ਦੇ ਜਿਸ ਮੁਲਕ ਦਾ ਅੰਦਾਜ਼ਾ ਹੈ ਅੱਜ ਸੜਕਾਂ ਤੇ ਰੁਣ ਡਿਆ ਹੈ ਇਹਨਾਂ ਨੂੰ ਗੱਡੀ ਤੇ ਬਹਿਣ ਦਾ ਕੋਈ ਹੱਕ ਨਹੀਂ ਤਾਂ ਦੇਖ ਲਓ ਪਿਛੇ ਤਿੰਨ ਕਾਲੇ ਖੇਤੀ ਕਾਨੂੰਨ ਬਣੇ ਉਹਨਾਂ ਤੇ ਕੋਈ ਵੀ ਅਮਲ ਨਹੀਂ ਹੋਇਆ ਉਹ ਜਿਵੇਂ ਦੇ ਤੋਂ ਹੀ ਰਹੇ ਨੇ ਇਸ ਕਰਕੇ ਕਿਸਾਨਾਂ ਨੂੰ ਮੋੜ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਐਮਐਸਪੀ ਮੰਗਦੇ ਨੇ ਫਸਲਾਂ ਤੇ ਉਹ ਇਹਨਾਂ ਨੂੰ ਤੁਰੰਤ ਐਮਐਸਪੀ ਜਿਹੜੀ ਜ਼ਿੰਮੇਦਾਰਾਂ ਨੂੰ ਦੇਣੀ ਚਾਹੀਦੀ ਚਾਹੀਦੀ ਆ ਔਰ ਕਿਸਾਨਾਂ ਨੂੰ ਧਰਨੇ ਚੋਂ ਉਠਾਉਣਾ ਚਾਹੀਦਾ ਬੋੜੀ ਅੱਜ ਤਰਸਜੋਗ ਹਾਲਤ ਹੋਈ ਪਈ ਹੈ ਡੱਲੇਵਾਲ ਸਾਹਿਬ ਦੀ ਇਸ ਕਰਕੇ ਦੇਸ਼ਵਿਦੇਸ਼ ਚ ਜਿਹੜੇ ਰਹਿੰਦੇ ਲੋਕ ਨੇ ਉਹ ਸਾਰਾ ਕੁਝ ਦੇਖ ਰਹੇ ਨੇ ਇਸ ਕਰਕੇ ਇਹਨਾਂ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਔਰ ਤੁਰੰਤ ਅਮਲ ਕਰਨਾ ਚਾਹੀਦਾ ਇਸ ਸੰਵਿਧਾਨ ਦੇ ਜਰੀਏ ਅੱਜ ਹਿੰਦੁਸਤਾਨ ਸਰਕਾਰ ਬਣੀ ਆ ਔਰ ਉਹਦੇ ਵਿੱਚ ਉਹ ਸੰਵਿਧਾਨ ਦੇ ਰਹੀ ਗ੍ਰਹਿ ਮੰਤਰੀ ਦੇ ਪੱਧ ਤੇ ਅਮਿਤ ਸ਼ਾਹ ਜੀ ਪਹੁੰਚੇ ਨੇ ਅੱਜ ਉਹਨਾਂ ਨੇ ਉਹ ਸੰਵਿਧਾਨ ਦੇ ਬਰਾਨ ਵਾਲੇ ਦੀ ਜਿਸ ਤਰੀਕੇ ਦੇ ਨਾਲ ਬੇਇਜ਼ਤੀ ਕੀਤੀ ਆ ਜਿਸ ਤਰੀਕੇ ਦੇ ਨਾਲ ਇਹਨੇ ਮਾੜੇ ਲਫ਼ਜ਼ ਉਹਨਾਂ ਲਈ ਵਰਤੇ ਨੇ ਅੱਜ ਅਸੀਂ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਉਹਦੀ ਨਿੰਦਾ ਕਰਦੇ ਆ ਉਹਨੂੰ ਕੰਡਾਮ ਕਰਦੇ ਆ ਔਰ ਅੱਜ ਦਾ ਜਿਹੜਾ ਪ੍ਰੋਟੈਸਟ ਮਾਰਚ ਆ ਆਮ ਆਦਮੀ ਪਾਰਟੀ ਦੇ ਜਿਲਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ ਔਰ ਬਲਵੀਰ ਪੰਨੂ ਜੀ ਦੀ ਰਹਿਨਮਾਈ ਥਲੇ ਅੱਜ ਇਹ ਪ੍ਰੋਟੈਸਟ ਪਾਰਚ ਕੀਤਾ ਗਿਆ ਜਿਦੇ ਵਿੱਚ ਉੱਚੇ ਛੇ ਤੌਰ ਤੇ ਦੇਣਾ ਬਵਾਨਾਨਕ ਤੋਂ ਨਵੇਂ ਚੁਣੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਦਾਵਾ ਜੀ ਅੱਜ ਉਹ ਖਾਸ ਤੌਰ ਤੇ ਗੁਰਦਾਸਪੁਰ ਦੇ ਲੋਕਾਂ ਨੂੰ ਆਪਣੇ ਜਜ਼ਬਾਤ ਸਾਂਝੇ ਕਰਨ ਲਈ ਆਏ ਨੇ ਅਸੀਂ ਸਾਰੇ ਮਿਲ ਕੇ ਇੱਕ ਮੰਗ ਕਰਦੇ ਆ ਯੰਮਨ ਦੇ ਸ਼ਾਹ ਜੀ ਨੇ ਆਪਣੀ ਗਲਤੀ ਦੇ ਉੱਪਰ ਅਫਸੋਸ ਕਰਦੇ ਹੋਏ ਹਿੰਦੁਸਤਾਨ ਦੇ ਲੋਕਾਂ ਤੋਂ ਮਾਫੀ ਮੰਗੀ